ਕਲੀਅਰ ਕੱਟ ਇਨਸਟਰਕਸ਼ਨਸ ਹੈਗੀਆਂ ਵੀ ਜਿਹੜਾ ਵੀ ਬੰਦਾ ਆਪਾਂ ਫੜਦੇ ਆ, ਉਹਦੀ ਥੋਰੋਲੀ ਪੁੱਛਗਿੱਛ ਹੋਵੇ। ਔਰ ਇਸ ਕੇਸ ਵਿੱਚ ਵੀ ਆਪਾਂ ਜਿਹੜੀ ਸਟਾਰਟਿੰਗ ਹੋਈ ਸੀ, ਸਿਰਫ ਪੰਜਾਹ ਗ੍ਰਾਮ ਓਪੀਅਮ ਫੜੀ ਸੀ, ਅਹ ਸੀਗਾ ਆਪਣੇ ਬਾਹਰ ਮਹਾਲੋਂ ਦੇ ਲਾਗੇ ਨਾਕਾ ਲਾਇਆ ਹੋਇਆ ਸੀ ਨਿਰਮਲ ਨੇ। ਤੇ ਪੰਜਾਹ ਗ੍ਰਾਮ ਤੋਂ ਬਾਅਦ ਜਦੋਂ ਅਸੀਂ ਇਹਦੀ ਪੁੱਛਗਿੱਛ ਸਟਾਰਟ ਕੀਤੀ ਵੀ ਐਡੀ ਦੂਰੋਂ ਬੰਦਾ ਪੰਜਾਹ ਗ੍ਰਾਮ ਦਾ ਪੋਸੀਬਲ ਨਹੀਂ ਲੱਗਦਾ ਸਾਨੂੰ। ਉਸ ਪੁੱਛਗਿੱਛ ਦੇ ਵਿੱਚ ਅ, ਗੱਲ ਕਲੀਅਰ ਹੋਈ ਵੀ ਅਪਰੋਕਸੀਮੇਟਲੀ ਸੱਤ ਕਿਲੋ ਦੇ ਲਾਗੇ ਇਹਨੇ ਜੋ ਕਨਫੈਸ ਕੀਤਾ ਵੀ ਮੇਰੀ ਪਿੰਡ ਠੱਠੀਆਂ ਹੈਗੀਆਂ ਬਿਆਸ ਥਾਣੇ 'ਚ, ਉੱਥੇ ਪਿਆ ਹੈਗਾ ਸਮਾਨ। ਉਹ ਸੱਤ ਕਿਲੋ ਰਿਕਵਰ ਹੋ ਗਈ। Then ਫਿਰ ਹਾਲੇ ਅ, ਸਾਨੂੰ ਤਸੱਲੀ ਨਹੀਂ ਹੋ ਰਹੀ ਸੀ ਵੀ ਇਹ ਸਮਾਨ ਵੱਡਾ ਸਮਗਲਰ ਲੱਗਦਾ। Then ਫਿਰ ਇਹਨੇ ਆਪਣਾ ਅ, ਦੁਬਾਰਾ ਫਿਰ ਡਿਸਕਲੋਜ਼ਰ ਕੀਤੀ ਵੀ ਮੇਰਾ ਇੱਥੇ ਇੱਕ ਸਾਥੀ ਹੈਗਾ ਜਿਹੜਾ ਆਲਰੇਡੀ ਦੋ ਤਿੰਨ ਦਿਨ ਪਹਿਲਾਂ ਅਸੀਂ ਉਹਨੂੰ ਰਾਉਂਡ ਅਪ ਕੀਤਾ ਸੀਗਾ, ਦਵਿੰਦਰ ਹੈਗਾ, ਜਿਹੜਾ ਕਿ ਪਹਿਲਾਂ ਭਗੌੜਾ ਸੀਗਾ।
ਮੈਂ ਮੈਕ ਚਲਾ ਦੇ ਮਾੜਾ।
ਅਹ, ਤੁਹਾਨੂੰ ਯਾਦ ਹੋਊਗਾ ਗਿਆਰ੍ਹਵੇਂ ਮਹੀਨੇ ਇੱਕ ਐਫ I R ਦਰਜ ਕੀਤੀ ਸੀ ਨੇ ਦਸ ਕੁਇੰਟਲ ਪੌਪੀਜ਼, ਉਹਦੇ ਵਿੱਚ ਇੱਕ ਕਾਰ ਇਨੋਵਾ ਦੇ ਵਿੱਚ ਦੋ ਬੰਦੇ ਭੱਜ ਗਏ ਸੀਗੇ। ਉਹ ਦਵਿੰਦਰ ਨੂੰ ਅਹ, ਜਦੋਂ ਉਹਦੀ ਜੁਆਇੰਟਲੀ ਹੋਇਆ ਤੇ ਉਹਦੇ 'ਚ ਇੱਕ ਗੱਲ ਹੋਈ ਵੀ ਇਹ ਦਵਿੰਦਰ ਨੇ ਕੋਈ ਸਮਾਨ ਉਹਦੇ ਕੋਲ ਵੀ ਰੱਖ ਕੇ ਗਿਆ ਹੋਇਆ। ਉਹਦੀ ਜਦੋਂ ਕੌਨ- ਉਹ ਦੁਬਾਰਾ ਉਸ ਜਗ੍ਹਾ ਤੇ ਪਹੁੰਚੇ ਤੇ ਉਹ ਵੀਹ ਕਿਲੋ ਪਲੱਸ ਕੁਛ ਗ੍ਰਾਮ ਉਹ ਸਮਾਨ, ਇੱਕੀ ਕਿਲੋ ਇੱਕ ਸੌ ਸੱਠ ਗ੍ਰਾਮ ਉਹ ਸਮਾਨ ਸਾਨੂੰ ਦੁਬਾਰਾ ਕੰਗ ਪਿੰਡ ਤੋਂ ਜਿਹੜੇ ਉਹਦਾ ਅਹ, ਸੀਗਾ ਪਲਾਟ, ਉੱਥੇ ਇਹਨਾਂ ਨੇ ਦੱਬੀ ਹੋਈ ਸੀ। Then ਫਿਰ ਉੱਥੋਂ ਇਹ ਟੋਟਲ ਜੋ ਵੱਖ-ਵੱਖ ਟਾਈਮ ਤੇ ਤਿੰਨ ਦਿਨਾਂ 'ਚ ਇਹ ਰਿਕਵਰੀ ਹੋਈ ਆ, ਇਹ ਅਪਰੋਕਸੀਮੇਟਲੀ ਹੋ ਗਈ ਅਠਾਈ ਕਿਲੋ ਦੇ ਪਲੱਸ ਹੋ ਗਈ ਆ। ਟੋਟਲ ਅਠਾਈ ਕਿਲੋ ਅੱਸੀ ਗ੍ਰਾਮ ਦੇ ਲਾਗੇ ਇਹ ਸਾਰੀ ਰਿਕਵਰੀ ਹੋ ਗਈ ਹੈ। ਤੇ ਇਹਦੇ ਵਿੱਚ ਅਹ, ਇੰਦਰਜੀਤ ਜਿਹੜਾ ਹੈਗਾ, ਇਹ ਤਾਂ ਪਹਿਲਾਂ ਟਰੱਕ ਡਰਾਈਵਰ ਸੀਗਾ, ਬਾਅਦ ਵਿੱਚ ਇਹਨੇ ਆਪਣਾ ਟਰੱਕ ਲੈ ਲਿਆ। ਇਸੇ ਤਰ੍ਹਾਂ ਜਿਹੜਾ ਦਵਿੰਦਰ ਸੀਗਾ, ਇੰਦਰਜੀਤ ਪਹਿਲਾਂ ਡਰਾਈਵਰ ਸੀ ਤੇ ਉਹਨੇ ਟਰੱਕ ਆਪਣਾ ਲੈ ਲਿਆ। ਇਦਾਂ ਹੀ ਦਵਿੰਦਰ ਨੇ ਇੱਕ ਟਰੱਕ ਆਪਣਾ, ਉਹਦਾ ਇੱਕ ਡਰਾਈਵਰ ਸੀਗਾ, ਉਹਨੂੰ ਲੈ ਕੇ ਉਹਦੇ ਨਾਲ ਦੇ ਦੇ ਦਿੱਤਾ। ਉਹਦੇ 'ਚ ਵੀ ਉਹ ਪੌਪੀਸ ਦਾ ਕੰਮ ਕਰਦੇ ਸੀ ਔਰ ਹਾਲੇ ਇਹਦੀ ਬੈਕਵਰਡ ਫਾਰਵਰਡ ਤੇ ਸਾਡਾ ਕੰਮ ਚੱਲ ਰਿਹਾ ਹੈ।
ਇਹ ਦੋਨੋਂ ਬੰਦੇ ਸਰ ਹੈ ਕਿੱਥੇ ਦੇ?